ਅੱਜ ਫਿਲਮ ਦਾ ਨਹੀਂ, ਅੱਜ ਇੱਕ most poplar Punjabi web series ਦਾ ਰਿਵਿਊ ਕਰਾਂਗੇ। ਇਹ web series KableOne OTT platform ਦੇ ਉੱਤੇ 4 ਜੁਲਾਈ ਨੂੰ ਰਿਲੀਜ਼ ਹੋ ਰਹੀ ਆ। ਜਿਹੜੇ ਵੀ ਦੋਸਤਾਂ ਨੇ ਹਾਲੇ ਤੱਕ KableOne ਦਾ OTT platform ਨੂੰ ਡਾਊਨਲੋਡ ਨਹੀਂ ਕੀਤਾ, ਉਹ ਡਾਊਨਲੋਡ ਕਰ ਲਓ। ਜਿਨ੍ਹਾਂ ਨੇ ਆਪਣੇ ਮੋਬਾਈਲ ਫੋਨਸ ਦੇ ਅੰਦਰ, ਚਾਹੇ ਉਹ ਆਈਫੋਨ ਹੋਵੇ, ਐਂਡਰੋਇਡ ਹੋਵੇ, ਆਪਣੇ ਉਹਨਾਂ 'ਚ ਡਾਊਨਲੋਡ ਸੌਫਟਵੇਅਰ ਕੀਤਾ ਹੋਇਆ, ਇਸ ਐਪ ਨੂੰ ਕੀਤਾ ਹੋਇਆ, ਉਹ ਸਬਸਕ੍ਰਿਪਸ਼ਨ ਇਸ ਦੀ ਲੈ ਲੈਣ, ਕਿਉਂਕਿ ਤੁਸੀਂ ਇੱਕ ਬਿਹਤਰ ਹੀ ਵੱਡੀ ਪੰਜਾਬੀ ਸਿਨੇਮੇ ਦੀ Web Series 'Daaro' ਨੂੰ ਮਿਸ ਕਰ ਦੇਵੋਗੇ। ਦਾਰੋ ਦੇ ਬਾਰੇ ਗੱਲਬਾਤ ਕਰਦੇ ਹਾਂ। ਦਾਰੋ ਕਿਉਂ ਦੇਖਣੀ ਚਾਹੀਦੀ ਆ, ਦਾਰੋ ਦੇ ਵਿੱਚ ਕੀ ਖਾਸ ਆ ਤੇ ਇਸ Web Series ਦੇ ਉੱਤੇ ਇੰਨਾ ਸਮਾਂ ਕਿਵੇਂ ਲੱਗ ਗਿਆ? ਤੇ ਅੱਜ ਸੋਸ਼ਲ ਮੀਡੀਆ ਜਦੋਂ ਅਸੀਂ ਖੋਲ੍ਹਦੇ ਹਾਂ, ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ, YouTube ਹੋਵੇ ਜਾਂ ਕੋਈ ਵੀ ਪਲੇਟਫਾਰਮ ਤੁਸੀਂ ਖੋਲ੍ਹ ਲਵੋ, ਉੱਥੇ ਤੁਹਾਨੂੰ ਦਾਰੋ ਦਾ ਜ਼ਿਕਰ ਮਿਲੇਗਾ। ਤਾਂ ਹੁਣ ਦਾਰੋ ਦੀ ਚਰਚਾ ਇਸ ਕਰਕੇ ਹੋ ਰਹੀ ਹੈ ਕਿ ਦਾਰੋ ਪੰਜਾਬੀ ਸਿਨੇਮੇ ਦੀ ਸਭ ਤੋਂ ਵੱਡੀ Web Series ਮੰਨੀ ਜਾ ਰਹੀ ਆ। ਜਿਸ ਤਰੀਕੇ ਦੇ ਨਾਲ ਸਾਡਾ ਪੰਜਾਬੀ ਸਿਨੇਮਾ ਦਿਨ ਪ੍ਰਤੀ ਦਿਨ ਤਰੱਕੀ ਕਰ ਰਿਹਾ ਬਾਲੀਵੁੱਡ ਦੇ ਵਾਂਗ, ਉਸੇ ਤਰੀਕੇ ਦੇ ਨਾਲ ਸਾਡੇ ਪੰਜਾਬੀ OTT platform ਵੀ ਆਏ ਦਿਨ ਤਰੱਕੀ ਕਰ ਰਿਹਾ। Web Series ਦੇ ਅੰਦਰ ਵੀ ਪੰਜਾਬੀ ਸਿਨੇਮੇ ਦੇ ਵੱਲੋਂ ਆਪਣੀਆਂ ਛਲਾਂਘਾਂ ਪੱਟੀਆਂ ਜਾ ਰਹੀਆਂ ਨੇ। ਅਮਰਦੀਪ ਗਿੱਲ ਹੋਰਾਂ ਨੇ ਦਾਰੋ ਦੀ ਕਹਾਣੀ ਨੂੰ ਲਿਖਿਆ ਤੇ ਖੁਦ ਡਾਇਰੈਕਟ ਕੀਤਾ, ਤੇ ਅਮਰਦੀਪ ਗਿੱਲ ਦੀ ਲਿਖਤ ਦੇ ਬਾਰੇ ਹਰ ਕੋਈ ਪੰਜਾਬ ਦਾ ਉਹ ਨੌਜਵਾਨ, ਉਹ ਇਨਸਾਨ ਜਾਣਦਾ ਜਿਨ੍ਹਾਂ ਨੂੰ ਇੱਕ ਵਧੀਆ ਸਿਨੇਮਾ ਦੇਖਣਾ ਪਸੰਦ ਆ, ਕਿਉਂਕਿ ਅਮਰਦੀਪ ਗਿੱਲ ਆਪਣੇ ਗੀਤਾਂ ਦੇ ਰਾਹੀਂ ਤੇ ਆਪਣੇ ਫਿਲਮਾਂ ਦੇ ਰਾਹੀਂ ਹਮੇਸ਼ਾ ਪੰਜਾਬ ਨੂੰ ਇੱਕ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕਰਦੇ ਆ। ਦਾਰੋ ਉਹਨਾਂ ਕੁੜੀਆਂ ਦੇ ਲਈ ਖਾਸ ਬਣੇਗੀ, ਪੰਜਾਬ ਦੀਆਂ ਉਹਨਾਂ ਧੀਆਂ ਦੇ ਲਈ ਜਿਹੜੀਆਂ ਸਮਾਜ ਦੇ ਅੰਦਰ ਹਵਸ ਦਾ ਸ਼ਿਕਾਰ ਹੁੰਦੀਆਂ ਨੇ, ਤਸ਼ੱਦਦ ਦਾ ਸ਼ਿਕਾਰ ਹੁੰਦੀਆਂ ਨੇ, ਜਿਸਮ ਦੇ ਭੁੱਖੇ ਜਾਨਵਰਾਂ ਦਾ ਸ਼ਿਕਾਰ ਹੁੰਦੀਆਂ ਨੇ ਅਤੇ ਮਰਦ ਪ੍ਰਧਾਨ ਸਮਾਜ ਦਾ ਸ਼ਿਕਾਰ ਹੁੰਦੀਆਂ ਨੇ। ਦਾਰੋ ਉਹਨਾਂ ਧੀਆਂ ਨੂੰ ਹਿੰਮਤ ਦੇਵੇਗੀ ਜਿਹੜੀਆਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਕੁਝ ਕਰ ਰਹੀਆਂ ਨੇ, ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੀਆਂ ਕੋਸ਼ਿਸ਼ ਕਰਦੀਆਂ ਨੇ, ਉਹ ਵੀ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਨੇ। ਅਮਰਦੀਪ ਗਿੱਲ ਨੇ ਇਸ Web Series ਨੂੰ ਖੁਦ ਲਿਖਿਆ, ਇਸ ਕਹਾਣੀ ਨੂੰ। ਇਹ ਕਹਾਣੀ ਦਰਅਸਲ ਪੈਟਰੋਲ ਪੰਪ ਦੇ ਉੱਤੇ ਕੰਮ ਕਰਦੀ ਇੱਕ ਧੀ ਦੀ ਆ। ਹਮੇਸ਼ਾ ਅਮਰਦੀਪ ਗਿੱਲ ਜਦੋਂ ਵੀ ਗੱਲਬਾਤ ਕਰਦੇ ਨੇ ਤਾਂ ਉਹ ਜ਼ਿਕਰ ਕਰਦੇ ਨੇ ਕਿ ਬਠਿੰਡਾ ਦੇ ਲਾਗੇ ਜਦੋਂ ਉਹ ਚੰਡੀਗੜ੍ਹ ਨੂੰ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਪੈਟਰੋਲ ਪੰਪ ਤੇ ਲੱਗੀ ਧੀ ਨੂੰ ਦੇਖ ਕੇ ਉਹਨਾਂ ਦੇ ਜ਼ਿਹਨ ਦੇ ਵਿੱਚ ਚੀਸ ਜਿਹੀ ਉੱਠੀ ਅਤੇ ਉਸ ਨੇ ਹਿਲਾ ਕੇ ਰੱਖ ਦਿੱਤਾ ਤੇ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਇਹ ਧੀ ਕਿਵੇਂ ਇਸ ਕੰਮ ਨੂੰ ਕਰ ਰਹੀ ਹੋਵੇਗੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਸਮ ਦੇ ਭੁੱਖੇ ਲੋਕ ਜਾਨਵਰਾਂ ਦੀ ਤਰ੍ਹਾਂ ਤੁਰੇ ਫਿਰਦੇ ਨੇ ਤੇ ਸਾਡੀਆਂ ਧੀਆਂ ਭੈਣਾਂ ਨੂੰ ਸਮਾਜ ਦੇ ਅੰਦਰ ਕੀ ਕੁਝ ਸਹਿਣਾ ਪੈ ਰਿਹਾ, ਕਿਵੇਂ ਇਹਨਾਂ ਭੈੜੀਆਂ ਨਜ਼ਰਾਂ ਉਹਨਾਂ ਦੇ ਜਿਸਮਾਂ ਦੇ ਉੱਤੇ ਪੈਂਦੀਆਂ ਨੇ ਤੇ ਇਹ ਜਾਨਵਰਾਂ ਤੇ ਦਰਿੰਦਿਆਂ ਤੋਂ ਭੈੜੇ ਲੋਕ ਇਹਨਾਂ ਬੱਚਿਆਂ ਨੂੰ ਆਪਣੀ ਹਵਸ ਦੀ ਭੁੱਖ ਦਾ ਸ਼ਿਕਾਰ ਬਣਾਉਂਦੇ ਨੇ ਤੇ ਨੋਚ ਖਾ ਜਾਂਦੇ ਨੇ। Daaro Web Series ਦੇ ਕੁੱਲ 8 ਐਪੀਸੋਡ ਤਿਆਰ ਕੀਤੇ ਗਏ ਨੇ। ਦੋ ਟ੍ਰੇਲਰ YouTube ਦੇ ਉੱਤੇ ਆ ਚੁੱਕੇ ਨੇ। ਸਾਗਾ ਹਿੱਟਸ ਦੇ YouTube platform ਦੇ ਉੱਤੇ ਜਾ ਕੇ ਤੁਸੀਂ ਟ੍ਰੇਲਰ ਦੇਖ ਸਕਦੇ ਹੋ। ਪਹਿਲੇ ਟ੍ਰੇਲਰ ਦੇ ਅੰਦਰ ਜਿੰਨੀ ਵੀ ਸਟਾਰ ਕਾਸਟ ਆ ਇਸ ਵੈਬ ਸੀਰੀਜ਼ ਦੇ ਅੰਦਰ, ਸਾਰੀ ਸਟਾਰ ਕਾਸਟ ਨੂੰ ਇੰਟਰੋਡਿਊਸ ਕੀਤਾ ਗਿਆ, ਉਹਨਾਂ ਦੇ ਵੈਬ ਸੀਰੀਜ਼ ਦੇ ਨੇਮ ਦੇ ਨਾਲ ਰੀਅਲ ਨੇਮ ਦੱਸੇ ਗਏ ਨੇ ਅਤੇ ਦੂਜੇ ਟ੍ਰੇਲਰ ਦੇ ਅੰਦਰ ਕਹਾਣੀ ਨੂੰ ਥੋੜਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ Daaro ਦੇ ਵਿੱਚ ਕੀ ਕੁਝ ਖਾਸ ਹੋਵੇਗਾ। ਇਸ ਤੋਂ ਵੀ ਬਾਕਮਾਲ ਇਹ ਰਿਹਾ ਕਿ ਇਸ ਵੈਬ ਸੀਰੀਜ਼ ਦੇ ਅੰਦਰ ਜੋ ਡਾਇਲੋਗ ਅਮਰਦੀਪ ਗਿੱਲ ਦੇ ਵੱਲੋਂ ਤਿਆਰ ਕੀਤੇ ਗਏ ਨੇ, ਉਹ ਬਹੁਤ ਕਮਾਲ ਨੇ ਅਤੇ ਉਹਨਾਂ ਨੂੰ ਵਾਰ-ਵਾਰ ਸੁਣਨ ਨੂੰ ਦਿਲ ਕਰਦਾਗਾ। ਜਿੱਥੇ ਕੁਲ ਸਿੱਧੂ ਆਪਣੀ ਬੇਹੱਦ ਧਾਕੜ ਅਦਾਕਾਰੀ ਦੇ ਨਾਲ ਇਸ ਵੈਬ ਸੀਰੀਜ਼ ਦੇ ਅੰਦਰ ਜਾਨ ਪਾ ਰਹੀ ਆ, ਉੱਥੇ ਹੀ ਸਿਮਰਨ ਢਾਡਲੀ ਆਪਣੇ ਆਵਾਜ਼ ਦੇ ਨਾਲ, ਆਪਣੇ ਧਾਕੜ ਬੋਲਾਂ ਦੇ ਨਾਲ, ਸ਼ਬਦਾਂ ਦੇ ਨਾਲ, ਆਪਣੇ ਗੀਤਾਂ ਦੇ ਰਾਹੀਂ ਇਸ ਵੈਬ ਸੀਰੀਜ਼ ਦੇ ਅੰਦਰ ਹੋਰ ਵੀ ਜ਼ਿਆਦਾ ਜਨੂਨ ਤੇ ਜੋਸ਼ ਭਰ ਦੇਵੇਗੀ। ਇਹ ਪੂਰੀ ਵੈਬ ਸੀਰੀਜ਼ ਤੁਹਾਨੂੰ ਇੰਜ ਨਹੀਂ ਲੱਗੇਗਾ ਕਿ ਕੋਈ ਵੀ ਗੱਲ ਇਸ ਦੇ ਵਿੱਚ ਰਿਪੀਟ ਹੋ ਰਹੀ ਹੋਵੇ ਜਾਂ ਕੋਈ ਕਿਰਦਾਰ ਜਿਹੜਾ ਉਹ ਦੁਬਾਰੇ ਆ ਰਿਹਾ ਹੋਵੇ। ਜਿਸ ਤਰੀਕੇ ਦੇ ਨਾਲ ਆਮ ਤੌਰ ਦੇ ਉੱਤੇ ਕਹਾਣੀ ਨੂੰ ਹੀ ਖਿੱਚਿਆ ਜਾਂਦਾ, ਉਸੇ ਨੂੰ ਵਾਰ-ਵਾਰ ਘੁਮਾ ਕੇ ਉਹੀ ਚੀਜ਼ਾਂ ਨੂੰ ਮੂਹਰੇ ਲਿਆ ਕੇ ਰੱਖ ਦਿੱਤਾ ਜਾਂਦਾ, ਪਰ ਤੁਹਾਨੂੰ ਹਰ ਇੱਕ ਸੀਨ, ਹਰ ਇੱਕ ਕਿਰਦਾਰ ਵੱਖਰਾ ਮਿਲੇਗਾ, ਵੱਖਰੇ ਡਾਇਲੋਗ ਹੋਣਗੇ। ਇੱਕ ਬਾਕਮਾਲ, ਇੱਕ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਤੇ ਸਭ ਤੋਂ ਵੱਡੀ ਖਾਸ ਗੱਲ ਇਸ ਦੇ ਵਿੱਚ ਰੀਅਲ ਲਾਈਫ ਦੇ ਵਿੱਚ ਜੋ ਹੁੰਦਾਗਾ ਉਸ ਨੂੰ ਹੀ ਪਰਦੇ ਦੇ ਉੱਤੇ ਪੂਰਨ ਤੌਰ ਦੇ ਉੱਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਜਦੋਂ ਅਸੀਂ ਅਮਰਦੀਪ ਗਿੱਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਨਿੱਜੀ ਤੌਰ ਦੇ ਉੱਤੇ SMTV ਦੇ ਉੱਤੇ, ਅਮਰਦੀਪ ਗਿੱਲ ਤੇ ਕੁਲ ਸਿੱਧੂ ਦਾ ਇੰਟਰਵਿਊ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਤੁਹਾਡੇ ਨਾਲ ਲਿੰਕ ਸਾਂਝਾ ਕਰ ਦੇਵਾਂਗੇ। ਤਾਂ ਉਸ ਸਮੇਂ ਅਮਰਦੀਪ ਗਿੱਲ ਨੇ ਦੱਸਿਆ ਕਿ ਇਸ ਵੈਬ ਸੀਰੀਜ਼ ਨੂੰ ਜਦੋਂ ਸ਼ੂਟ ਕੀਤਾ ਗਿਆ ਤਾਂ ਹਰ ਕਿਰਦਾਰ ਬਿਲਕੁਲ ਰੀਅਲ ਲੱਗੇ ਅਤੇ ਇਸ ਦੇ ਵਿੱਚ ਜਾਨ ਪਾਉਣ ਦੇ ਲਈ ਉਹਨਾਂ ਦੇ ਵੱਲੋਂ ਕਿਸੇ ਵੀ ਆਪਣੇ ਕਲਾਕਾਰ ਦੇ ਉੱਤੇ ਮੇਕਅਪ ਦਾ ਇਸਤੇਮਾਲ ਨਹੀਂ ਕੀਤਾ ਗਿਆ। ਬਿਲਕੁਲ ਨੈਚੁਰਲ ਲੁੱਕਸ ਦਿਖਾਈਆਂ ਗਈਆਂ ਨੇ, ਅਸਲੀਅਤ ਹਕੀਕਤ ਦਿਖਾਈ ਗਈ ਆ, ਕੁਝ ਵੀ ਡੰਮੀ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਜਦੋਂ ਕੁਲ ਸਿੱਧੂ ਪੰਪ ਦੇ ਉੱਤੇ ਕੰਮ ਕਰ ਰਹੀ ਆ, ਟ੍ਰੇਲਰ ਦੇ ਵਿੱਚ ਵੀ ਤੁਸੀਂ ਇਸ ਸੀਨ ਨੂੰ ਦੇਖ ਸਕਦੇ ਹੋ, ਉਸ ਵਕਤ ਵੀ ਉਹ ਸਾਰਾ ਸੀਨ ਜੋ ਸ਼ੂਟ ਕੀਤਾ ਗਿਆ ਉਹ ਵੀ ਇੱਕ ਰੀਅਲ ਸੀਨ ਸ਼ੂਟ ਕੀਤਾ ਗਿਆ। ਜਿਵੇਂ ਆਮ ਪੰਪਾਂ ਦੇ ਉੱਤੇ ਧੀਆਂ ਕੰਮ ਕਰਦੀਆਂ ਨੇ, ਉਵੇਂ ਹੀ ਕੁਲ ਸਿੱਧੂ ਨੇ ਉੱਥੇ ਖੜ੍ਹ ਕੇ ਕੰਮ ਕੀਤਾ ਅਤੇ ਆਮ ਪਬਲਿਕ ਉੱਥੇ ਆ ਕੇ ਪੈਟਰੋਲ ਪਾਉਂਦੀ ਸੀ, ਤੇਲ ਪਾਉਂਦੀ ਸੀ ਅਤੇ ਜੋ ਕੁਝ ਉਹ ਉਸ ਕੁੜੀ ਦੇ ਬਾਰੇ ਸੋਚਦੀ ਸੀ ਉਹ ਸਾਰਾ ਕੁਝ ਇਸ ਵੈਬ ਸੀਰੀਜ਼ ਦੇ ਵਿੱਚ ਬਿਲਕੁਲ ਰੀਅਲ ਸ਼ੂਟ ਕੀਤਾ ਗਿਆ ਅਤੇ ਉਸ ਨੂੰ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬਹੁਤ ਜ਼ਿਆਦਾ ਇਹ ਰੀਅਲ ਸਟੋਰੀ ਬਣਾਉਣ ਦੀ ਕੋਸ਼ਿਸ਼ ਅਮਰਦੀਪ ਗਿੱਲ ਦੇ ਵੱਲੋਂ ਕੀਤੀ ਗਈ ਆ। ਬਾਕਮਾਲ Daaro Web Series ਹੋਣ ਵਾਲੀ ਆ 4 ਜੁਲਾਈ। ਫਿਰ ਇੱਕ ਵਾਰ ਡੇਟ ਤੁਹਾਨੂੰ ਯਾਦ ਕਰਵਾ ਦਿੰਨੇ ਆ ਅਖੀਰ ਦੇ ਵਿੱਚ, 4 ਜੁਲਾਈ ਨੂੰ KableOne OTT platform ਦੇ ਉੱਤੇ ਰਿਲੀਜ਼ ਹੋਵੇਗੀ। ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਰਿਲੀਜ਼ ਹੋਵੇਗੀ। ਤੁਸੀਂ ਹਿੰਦੀ 'ਚ ਦੇਖਣੀ ਆ, ਪੰਜਾਬੀ 'ਚ ਦੇਖਣੀ ਆ ਜਾਂ ਹੋਰ ਲੈਂਗੁਏਜ ਦੇ ਵਿੱਚ ਦੇਖਣੀ ਆ, ਟੋਟਲ 8 ਤੋਂ 10 ਲੈਂਗੁਏਜ ਦੇ ਵਿੱਚ KableOne ਦਾ OTT platform ਇਸ ਵੈਬ ਸੀਰੀਜ਼ ਨੂੰ ਰਿਲੀਜ਼ ਕਰ ਰਿਹਾ ਤੇ KableOne ਦੀ ਹੁਣ ਸਭ ਤੋਂ ਪਹਿਲੀ ਵੈਬ ਸੀਰੀਜ਼ ਆ ਤੇ ਬੜੀ ਕਮਾਲ ਜ਼ਬਰਦਸਤ ਹੋਣ ਵਾਲੀ ਆ। 6 ਸਾਲ Daaro ਨੂੰ ਉਡੀਕਦਿਆਂ ਹੋ ਗਏ, ਫਾਈਨਲੀ Daaro ਆਪਣੇ ਅਖੀਰਲੇ ਪੜਾਅ ਤੱਕ ਪਹੁੰਚ ਚੁੱਕੀ ਆ। ਤੇ ਕਮੈਂਟ ਸੈਕਸ਼ਨ ਦੇ ਅੰਦਰ ਤੁਸੀਂ ਟ੍ਰੇਲਰ ਦੇਖਿਆ ਤਾਂ ਆਪਣੀ ਰਾਏ ਸਾਂਝੀ ਕਰਿਓ, ਤੁਹਾਨੂੰ ਟ੍ਰੇਲਰ ਕਿੱਦਾਂ ਦਾ ਲੱਗਿਆ, ਤੇ ਵੈਬ ਸੀਰੀਜ਼ ਨੂੰ ਦੇਖਣ ਤੋਂ ਬਾਅਦ ਵੀ ਤੁਸੀਂ ਆਪਣੀ ਰਾਏ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕਰ ਸਕਦੇ ਹੋ।